ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ SidhuliveMalwa ਤੇ ਮੈਂ ਗੁਰਪ੍ਰੀਤ ਸਿੱਧੂ ਵਾੜਾ ਭਾਈਕਾ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਬਾਜਾਖਾਨਾ ਦੇ ਕਿਸਾਨਾਂ ਵੱਲੋਂ ਅ, ਜਿਹੜਾ ਸੱਤ ਅਗਸਤ ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਜੋਧਾਂ ਵਿਖੇ ਜਿਹੜਾ ਅ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜੀ ਅ, ਰੈਲੀ ਕੀਤੀ ਜਾਣੀ ਹੈ, ਉਹਦੇ ਸਬੰਧ ਦੇ ਵਿੱਚ ਜਿਹੜਾ ਪਿੰਡਾਂ ਦੇ ਵਿੱਚ ਅੱਜ ਅ, ਪ੍ਰਚਾਰ ਕੀਤਾ ਜਾ ਰਿਹਾ ਹੈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਤੇ ਅ, ਬਲਾਕ ਬਾਜਾਖਾਨਾ ਦੇ ਆਗੂਆਂ ਦੇ ਨਾਲ ਗੱਲਬਾਤ ਵੀ ਕਰਵਾਵਾਂਗੇ ਤੇ ਮ, ਪਿੰਡਾਂ ਦੇ ਵਿੱਚ ਜਿਹੜਾ ਪ੍ਰਚਾਰ ਉਸ ਨੂੰ ਲਾਮਬੰਦੀ ਨੂੰ ਲੈ ਕੇ ਕੀਤਾ ਜਾ ਰਿਹਾ ਹੈ, ਕਿਉਂਕਿ ਸੱਤ ਅਗਸਤ ਨੂੰ ਜਿਹੜਾ ਜੋਧਾਂ ਦੇ ਵਿੱਚ ਰੈਲੀ ਕੀਤੀ ਜਾਣੀ ਹੈ, ਉਹਦੇ 'ਚ ਵੱਡੀ ਗਿਣਤੀ ਜਿਹੜੇ ਕਿਸਾਨ ਆ ਜਿਹੜੇ ਅ, ਸ਼ਮੂਲੀਅਤ ਕਰਨਗੇ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਆਗੂਆਂ ਦੇ ਨਾਲ, ਕਿਹੜੇ ਕਿਹੜੇ ਪਿੰਡਾਂ 'ਚ ਇਹ ਮਤਲਬ ਪ੍ਰਚਾਰ ਕੀਤਾ ਜਾ ਰਿਹਾ ਹੈ।
ਲੈਂਡ ਪੂਲ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੈਂਡ ਪੂਲ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਅਸੀਂ ਆਪਣੀਆਂ ਜਿਹੜੀਆਂ ਮੰਗਾਂ ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ। ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ। ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਹਾਂਜੀ, ਜਿਹੜਾ ਅੱਜ ਪਿੰਡਾਂ ਦੇ ਵਿੱਚ ਲਾਮਬੰਦੀ ਨੂੰ ਲੈ ਕੇ ਚੱਲੇ ਹੋ ਤੁਸੀਂ, ਇਹ ਕੀ ਪ੍ਰੋਗਰਾਮ ਹੈ?
ਇਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਰਕਾਰ ਆਪਣੀ ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ, ਇਹ ਕਿਸਾਨ ਮਾਰੂ ਨੀਤੀ ਹੈ। ਲੋਕਾਂ ਦੀਆਂ ਜ਼ਮੀਨਾਂ ਖੋਹਣ ਨੂੰ ਤਿਆਰ ਹੋਈ ਹੈ। ਉਹ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਅਸੀਂ ਪਿੰਡਾਂ ਦੇ ਵਿੱਚ ਮਾਰਚ ਕੱਢ ਰਹੇ ਹਾਂ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਆਉਣ ਵਾਲੀ ਸੱਤ ਤਰੀਕ ਨੂੰ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇੱਕ ਭਾਰੀ ਇਕੱਠ ਹੋਣ ਜਾ ਰਿਹਾ। ਉਹ ਸਰਕਾਰ ਨੂੰ ਚੇਤਾਵਨੀ ਹੈ ਕਿ ਇਹ ਜ਼ਮੀਨਾਂ ਦੀ ਜੋ ਪਾਲਿਸੀ ਬਣਾਈ ਹੈ, ਇਹਨੂੰ ਵਾਪਸ ਲੈ ਲਈ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਵੱਡੇ ਸੰਘਰਸ਼ ਹੋਣਗੇ ਤੇ ਜ਼ਮੀਨ ਕਿਸੇ ਵੀ ਮੁੱਲ ਤੇ ਅਸੀਂ ਅਜਾਈ ਨਹੀਂ ਜਾਣ ਦੇਣੀ, ਸਰਕਾਰਾਂ ਦੇ ਹੱਥ, ਕੋਆਪਰੇਟਿਵ ਘਰਾਣਿਆਂ ਦੇ ਹੱਥ ਨਹੀਂ ਜਾਣ ਦੇਣੀ। ਜੋ ਇਹ ਚਾਹੁੰਦੀ ਹੈ ਕਿ ਅਸੀਂ ਜ਼ਮੀਨਾਂ ਪਾਲਿਸੀ ਬਣਾ ਕੇ ਕੋਆਪਰੇਟਿਵ ਘਰਾਣਿਆਂ ਨੂੰ ਇੱਥੇ ਤਾਰਾਂਗੇ, ਉਹ ਕਿਸੇ ਹੱਦ ਤੱਕ ਅਸੀਂ ਨਹੀਂ ਹੋਣ ਦੇਵਾਂਗੇ। ਸਾਡੀਆਂ ਜਾਨਾਂ ਲੱਗ ਸਕਦੀਆਂ, ਪਰ ਕਿਸੇ ਹੱਦ ਤੱਕ ਵੀ ਅਸੀਂ ਜ਼ਮੀਨਾਂ ਨੂੰ ਐਂ ਅਜਾਈ ਨਹੀਂ ਜਾਣ ਦੇਵਾਂਗੇ।
ਲਾਮਬੰਦੀ ਕੀਤੀ ਜਾ ਰਹੀ ਹੈ, ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਅੱਜ ਜਾ ਰਿਹਾ ਕਾਫਲਾ?
ਇਹ ਬਾਜਾਖਾਨਾ ਬਲਾਕ ਦੇ ਜੀ ਬਾਜੇਖਾਨੇ ਤੋਂ ਸ਼ੁਰੂ ਹੋ ਕੇ ਪਿੰਡ ਰਾਊ ਵਾਲਾ, ਕੰਦ ਵਾਲਾ, ਵਾੜਾ ਭਾਈ ਕਾ, ਰਮਾਣਾ ਜੀਤ ਸਿੰਘ ਵਾਲਾ, ਘਣੀਆਂ ਮੱਲਾ ਤੋਂ ਡੋੜ ਪਿੰਡ ਤੇ ਅ, ਠੱਠੀ ਭਾਈ ਵਾਂਦਰ, ਬੁਰਜ ਬਮੀਹਾ ਤੇ ਬਰਗਾੜੀ, ਗੰਦਾਰਾ ਲਾਂਭਾ ਵਾਲੀ ਤੇ ਝੱਖੜ ਵਾਲੇ ਦੇ ਵਿੱਚ ਆ ਕੇ ਅਸੀਂ ਜਿਹੜੀ ਲਾਸਟ ਤੇ ਸਮਾਪਤੀ ਕਰਨੀ ਹੈ ਜੀ। ਤੇ ਜਿਹੜਾ ਇਹਦਾ ਪ੍ਰਚਾਰ ਵੀ ਅਸੀਂ ਕਰਨਾ ਪਿੰਡਾਂ ਦੇ ਵਿੱਚ ਪੂਰਾ, ਵੱਧ ਤੋਂ ਵੱਧ ਲਾਮਬੰਦੀ ਕਰਕੇ ਆਪਣੇ ਕਿਸਾਨਾਂ ਵੀਰਾਂ ਨੂੰ ਅਸੀਂ ਆਪਣੇ ਅ, ਜਾਗਰੂਕ ਕਰਨਾ ਹੈ ਵੀ ਆਉਣ ਵਾਲੀ ਜਿਹੜੀ ਸੱਤ ਤਰੀਕ ਨੂੰ ਅਸੀਂ ਲੁਧਿਆਣੇ ਜ਼ਿਲ੍ਹੇ ਦੇ ਜੋਧਾਂ ਪਿੰਡ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇਕੱਠ ਕੀਤਾ ਜਾ ਰਿਹਾ ਹੈ, ਉਹਦੇ ਵਾਸਤੇ ਅਸੀਂ ਅੱਜ ਲਾਮਬੰਦੀ ਕਰਨ ਲਈ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਹਾਂ ਜੀ।
ਕੀ ਕਹੋਗੇ ਲੋਕਾਂ ਨੂੰ?
ਲੋਕਾਂ ਨੂੰ ਜਾਗਰੂਕ ਕਰਨਾ ਵੀ ਜਿਹੜੀ ਸਰਕਾਰ ਨਵੀਂ ਤੋਂ ਨਵੀਂ ਪਾਲਿਸੀਆਂ ਲੈ ਕੇ ਆ ਰਹੀ ਹੈ, ਜਿਵੇਂ ਪਹਿਲਾਂ ਤਿੰਨ ਕਾਨੂੰਨ ਸੀ, ਹੁਣ ਇਹ ਲੈਂਡ ਪੂਲਿੰਗ ਪਾਲਿਸੀ ਆ ਗਈ। ਇਹਦੇ ਰਾਹੀਂ ਲੋਕਾਂ ਤੋਂ ਜਿਹੜੀ ਜ਼ਮੀਨ ਖੋਹਣਾ ਚਾਹੁੰਦੀ ਹੈ ਸਰਕਾਰ। ਅੱਗੇ ਤਾਂ ਚਲੋ ਜਿਵੇਂ ਸੜਕਾਂ ਛੁੜਕਾਂ ਦੇ ਵਿੱਚ ਆਈਆਂ ਜ਼ਮੀਨਾਂ, ਲੋਕਾਂ ਨੂੰ ਪੈਸੇ ਵੀ ਦਿੱਤੇ ਆ, ਪਰ ਹੁਣ ਤਾਂ ਇਹਨਾਂ ਦਾ ਕੋਈ ਪੈਸਾ ਵੀ ਨਹੀਂ ਦਿੱਤਾ ਜਾਣਾ। ਇਸ ਵਾਸਤੇ ਲੋਕਾਂ ਨੂੰ ਜਾਗਰੂਕ ਕਰਨੇ ਆ ਵੀ ਜਿਹੜੀ ਆਪਣੀ ਜ਼ਮੀਨ ਆ, ਇਹ ਬਿਨਾਂ ਪੈਸੇ ਤੋਂ ਅੱਜ ਰਿਕਵਾਇਰ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਤੇ ਉਹਦੇ ਸਬੰਧ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜੀ ਇਹ ਲੋਕਾਂ ਨੂੰ ਜਾਗਰੂਕ ਕਰਕੇ ਤੇ ਰੈਲੀ ਲਈ ਲਿਜਾਣ ਲਈ ਲਾਮਬੰਦ ਕਰਦੇ ਹਾਂ ਜੀ।
ਨੌਜਵਾਨ ਵੀ ਇਸ ਮਾਰਚ ਦਾ ਹਿੱਸਾ ਬਣ ਰਹੇ ਹੋ, ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਇਹੀ ਬੇਨਤੀ, ਜਿਵੇਂ ਸਰਕਾਰ ਧੱਕੇ ਦੇ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ, ਨਵੀਆਂ ਨਵੀਆਂ ਤਕਨੀਕਾਂ ਲਿਆ ਕੇ। ਪਹਿਲਾਂ ਬੇਲੋੜੀਆਂ ਸੜਕਾਂ, ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਬੁਣਿਆ ਗਿਆ। ਸੜਕਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਬਹੁਤ ਨੇ, ਵੱਡੀਆਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਉੱਚੀਆਂ ਸੜਕਾਂ 'ਚ ਜ਼ਮੀਨਾਂ ਰੋਕ ਕੇ, ਪਾਣੀ ਦੇ ਵਹਾਅ ਦੇ ਉਲਟ ਸੜਕਾਂ ਕੱਢ ਕੇ ਜ਼ਮੀਨਾਂ ਨੂੰ ਡੁਬੋ ਕੇ ਹਥਿਆਉਣਾ ਚਾਹੁੰਦੇ ਆ। ਹੁਣ ਲੈਂਡ ਪੂਲਿੰਗ ਲਿਆ ਕੇ ਬਿਨਾਂ ਪੈਸੇ ਤੋਂ ਕਿਸ- ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਕਿਸਾਨਾਂ ਦੀਆਂ ਜ਼ਮੀਨਾਂ ਜੋ ਖੋਹਣੀਆਂ ਚਾਹੁੰਦੇ ਆ, ਵਿਕਾਸ ਦਾ ਇੱਕ ਲਾਲਚ ਦੇ ਕੇ। ਦੇਖੋ ਸਰਕਾਰ ਕਿਵੇਂ ਹੁਣ ਆਪਦੀ ਮਸ਼ਹੂਰੀ ਕਰਦੀ ਫਿਰਦੀ ਵੀ ਲੈਂਡ ਪੂਲਿੰਗ ਇੰਨੀ ਚੰਗੀ ਆ, ਇੰਨੀ ਚੰਗੀ ਆ, ਆਪਦੇ ਬੰਦੇ ਖੜੇ ਕਰਕੇ ਲੋਕਾਂ ਨੂੰ ਬੇਵਕੂਫ ਬਣਾ ਰਹੀ ਆ। ਪਹਿਲਾਂ ਤੀਹ ਹਜ਼ਾਰ ਰੁਪਇਆ ਠੇਕਾ ਕਹਿੰਦੇ ਸੀ ਅਸੀਂ ਦੇਵਾਂਗੇ, ਪੰਜਾਬ ਦੇ ਵਿੱਚ ਸੱਤਰ ਅੱਸੀ ਹਜ਼ਾਰ, ਨੱਬੇ ਹਜ਼ਾਰ ਤੱਕ ਠੇਕਾ ਚੱਲਦਾ। ਤੇ ਇਹ ਪੰਜਾਬ ਸਰਕਾਰ ਕਹਿ ਰਹੀ ਸੀ ਵੀ ਸਾਨੂੰ ਜਿੰਨਾ ਟਾਈਮ ਅਸੀਂ ਵੀ ਜ਼ਮੀਨਾਂ ਆਬਾਦ ਨਹੀਂ ਕਰਦੇ, ਤੀਹ ਹਜ਼ਾਰ ਰੁਪਇਆ ਤੁਹਾਨੂੰ ਅਸੀਂ ਠੇਕਾ ਦੇਵਾਂਗੇ। ਇਹ ਬੇਵਕੂਫ ਬਣਾ ਕੇ ਕਿਸਾਨਾਂ ਨੂੰ ਕਰਜ਼ਈ ਕਰਕੇ, ਲੁੱਟ ਕੇ, ਕੁੱਟ ਕੇ, ਅੰਦਰ ਵੜ ਕੇ ਜ਼ਮੀਨਾਂ ਖੋਹਣਾ ਚਾਹੁੰਦੀ ਹੈ। ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਅਸੀਂ ਨੌਜਵਾਨ ਸਾਡੇ ਬਜ਼ੁਰਗਾਂ ਦੇ ਮੋਢੇ ਦੇ ਨਾਲ ਮੋਢਾ ਜੋੜ ਕੇ ਖੜੇ ਹਾਂ, ਖੜੇ ਰਹਾਂਗੇ। ਅਸੀਂ ਆਪਣੀ ਆਪਣੇ ਤੇ ਆਪਣੇ ਬੱਚਿਆਂ ਦੇ ਭਵਿੱਖ ਲਈ ਹਮੇਸ਼ਾ ਲੜਦੇ ਰਹਾਂਗੇ। ਸਰਕਾਰ ਨੂੰ ਇਹਨਾਂ ਮਾਰੂ ਨੀਤੀਆਂ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਆਪਣੇ ਬਜ਼ੁਰਗਾਂ ਤੋਂ ਮੂਹਰੇ ਹੋ ਕੇ ਮਰਨ ਨੂੰ ਤਿਆਰ ਹਾਂ। ਇਸ ਲਈ ਅਸੀਂ ਨੌਜਵਾਨ ਬਜ਼ੁਰਗਾਂ ਦੇ ਨਾਲ ਹੀ ਚੱਲ ਰਹੇ ਹਾਂ।
ਬੰਦ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤੂਫਾਨ ਰਹੇਗਾ। ਜਦ ਤੱਕ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤੂਫਾਨ ਰਹੇਗਾ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀ ਜ਼ਮੀਨ ਐਕਵਾਇਰ ਨਹੀਂ ਕਰ ਨਹੀਂ ਕਰ ਦੇਵਾਂਗੇ, ਨਹੀਂ ਜ਼ਮੀਨਾਂ ਦੀ ਅਕਵਾਇਰ ਨਹੀਂ ਕਰਨ ਦੇਵਾਂਗੇ, ਨਹੀਂ ਕਰਨ ਦੇਵਾਂਗੇ, ਨਹੀਂ। ਲੋਕ ਏਕਤਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਆਉਣ ਵਾਲੀ ਸੱਤ ਤਰੀਕ ਨੂੰ ਲੁਧਿਆਣੇ ਪੁੱਜੋ। ਆਉਣ ਵਾਲੀ ਸੱਤ ਤਰੀਕ ਨੂੰ ਲੁਧਿਆਣੇ ਪੁੱਜੋ।